ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਕੀ Pre Planned ਸੀ? ਕੀ ਇਹ ਪਲਾਨ ਕਰਕੇ, ਇਹ ਮੰਥਨ ਕਰਕੇ ਫੈਸਲਾ ਲਿਆ ਗਿਆ? ਇਹਦੀਆਂ ਤਾਰਾਂ ਕਿੱਧਰ ਨੂੰ ਜੁੜਦੀਆਂ ਨੇ? ਕਿਹਨੇ ਅਸਤੀਫਾ ਪਲਾਨ ਕੀਤਾ? ਜੇ ਇਦਾਂ ਜਾਣਕਾਰੀ ਜਿਹੜੀ ਸਾਹਮਣੇ ਆ ਰਹੀ ਹੈ ਸੱਚ ਹੈ ਤਾਂ। ਪਰ ਇਸ ਮਾਮਲੇ ਨੂੰ ਲੈ ਕੇ ਜਿੱਥੇ ਚਰਚਾਵਾਂ ਚੱਲ ਰਹੀਆਂ, ਜਿੱਥੇ ਇਹ ਸਵਾਲ ਉੱਠ ਰਹੇ ਨੇ, ਉਹਦੇ ਦਰਮਿਆਨ ਹੀ ਜਿਹੜੇ ਅਕਾਲੀ ਦਲ ਦੇ ਪੁਰਾਣੇ ਲੀਡਰ ਨੇ ਜਾਂ ਜਿਹੜੇ ਪੁਰਾਣੇ ਲੀਡਰ ਅਕਾਲੀ ਦਲ ਨੂੰ ਛੱਡ ਗਏ ਨੇ, ਉਹਨਾਂ ਦੇ ਬਿਆਨ ਵੀ ਬੜੇ ਮਹੱਤਵਪੂਰਨ ਨੇ। ਉਹਨਾਂ ਦੇ ਵਿੱਚੋਂ ਚਰਨਜੀਤ ਸਿੰਘ ਬਰਾੜ ਨੇ, ਉਹ ਇੱਕ ਇਹੋ ਜਿਹੇ ਲੀਡਰ ਰਹੇ ਨੇ ਜਿਹੜੇ ਬਾਦਲ ਪਰਿਵਾਰ ਦੇ ਬੜੇ ਕਰੀਬੀ ਦੱਸੇ ਜਾਂਦੇ ਰਹੇ ਨੇ। ਇੱਥੋਂ ਤੱਕ ਕਿ ਜਿਵੇਂ ਹਰਦੀਪ ਸਿੰਘ ਡਿੰਪੀ ਢਿੱਲੋਂ ਦਾਅਵਾ ਕਰਦੇ ਆ ਕਿ ਭਰਾਵਾਂ ਵਾਲਾ ਪਿਆਰ ਸੀ, ਉਵੇਂ ਹੀ ਚਰਨਜੀਤ ਬਰਾੜ ਵੀ ਦਾਅਵਾ ਕਰ ਚੁੱਕੇ ਕਿ ਉਹਨਾਂ ਦਾ ਵੀ ਐਵੇਂ ਹੀ ਭਰਾਵਾਂ ਵਾਲਾ ਹੀ ਪਿਆਰ ਸੀ। ਸਾਰਾ ਸਾਰਾ ਦਿਨ ਕਹਿੰਦੇ ਕਿ ਉਹ ਬਾਦਲ ਸਾਹਿਬ ਦੇ ਨਾਲ ਗੁਜ਼ਾਰਦੇ ਸਨ, ਆਉਣ ਜਾਣ ਬਣਿਆ ਰਹਿੰਦਾ ਸੀ, ਪਾਰਟੀ ਦੀ ਹਿਤੈਸ਼ੀ ਪੂਰੀ ਪੁਰਜ਼ੋਰ ਤਰੀਕੇ ਨਾਲ ਕਰਦੇ ਸਨ ਔਰ ਹੁਣ ਅਕਾਲੀ ਦਲ ਸੁਧਾਰ ਲਹਿਰ ਦਾ ਹਿੱਸਾ ਨੇ। ਚਰਨਜੀਤ ਬਰਾੜ ਅਕਾਲੀ ਦਲ ਦੇ ਅੰਦਰੂਨ ਤੱਥਾਂ ਬਾਰੇ ਜਾਣਦੇ ਨੇ, ਅਕਾਲੀ ਦਲ ਦੀ ਲੀਡਰਸ਼ਿਪ ਦੇ ਅੰਦਰੂਨ ਤੱਥਾਂ ਬਾਰੇ ਜਾਣਦੇ ਨੇ। ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈ ਕਿਉਂਕਿ ਪਾਰਟੀ ਦੇ ਐਨ ਕਰੀਬੀ ਤੌਰ ਦੇ ਉੱਤੇ ਵਿਚਰੇ ਨੇ, ਪਾਰਟੀ ਲੀਡਰਾਂ ਦੇ ਐਨ ਕਰੀਬੀ ਤੌਰ ਤੇ ਵਿਚਰੇ ਨੇ, ਪਰ ਹੁਣ ਵੱਡੇ ਤੌਰ ਦੇ ਉੱਤੇ ਕਈ ਖੁਲਾਸੇ ਕਰਦੇ ਵੀ ਨਜ਼ਰ ਆਉਂਦੇ ਦੱਸੇ ਜਾ ਰਹੇ ਨੇ। ਦਰਅਸਲ ਸੁਖਬੀਰ ਸਿੰਘ ਬਾਦਲ ਦਾ ਲੰਘੇ ਦਿਨ ਹੋਇਆ ਅਸਤੀਫਾ ਬਹੁਤ ਕੁਝ ਲੈ ਕੇ ਆਇਆ ਔਰ ਉਹਨਾਂ ਸਭ ਚੀਜ਼ਾਂ ਦੇ ਵਿੱਚੋਂ ਇੱਕ ਚਰਚਾ ਵੀ ਇੱਕ ਇਹੋ ਜਿਹਾ ਹਿੱਸਾ ਹੈ ਜੋ ਇਹ ਅਸਤੀਫਾ ਲੈ ਆਇਆ ਔਰ ਚਰਚਾ ਚੱਲਦੀ ਪਈ ਹੈ ਵੱਖ-ਵੱਖ ਨੈਰੇਟਿਵਸ ਦੇ ਆਧਾਰ ਦੇ ਉੱਤੇ, ਵੱਖ-ਵੱਖ ਸਵਾਲਾਂ ਦੇ ਆਧਾਰ ਦੇ ਉੱਤੇ, ਪਰ ਚਰਚਾ ਚੱਲਦੀ ਪਈ ਹੈ। ਇਸੇ ਚਰਚਾ ਦੇ ਵਿੱਚ ਚਰਨਜੀਤ ਬਰਾੜ ਦਾ ਨਾਮ ਸਾਹਮਣੇ ਆ ਰਿਹਾ, ਚਰਨਜੀਤ ਬਰਾੜ ਦਾ ਬਿਆਨ ਸਾਹਮਣੇ ਆ ਰਿਹਾ ਔਰ ਚਰਨਜੀਤ ਬਰਾੜ ਦੇ ਬਿਆਨ ਤੋਂ ਬਹੁਤ ਕੁਝ ਸਮਝਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਖਿਰ ਕੀ ਕੁਝ ਬੋਲੇ ਨੇ ਚਰਨਜੀਤ ਬਰਾੜ, ਆਓ ਸੁਣ ਲੈਂਦੇ।
ਦੇਖੋ, ਬੜੀ ਦੇਰ ਨਾਲ ਚੁੱਕਿਆ ਹੋਇਆ ਕਦਮ ਹੈ, ਦੇਰ ਆਏ ਦਰੁਸਤ ਆਏ। ਪਿਛਲੇ ਭਾਵੇਂ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਤੋਂ ਬਾਅਦ ਵੀ ਅਸਤੀਫੇ ਦੀ ਗੱਲ ਹੋਈ, ਫਿਰ ਦੋ ਹਜ਼ਾਰ ਚੌਵੀ ਤੋਂ ਬਾਅਦ ਬਹੁਤ ਜ਼ੋਰ ਸ਼ੋਰ ਨਾਲ ਅਸਤੀਫੇ ਦੀ ਗੱਲ ਹੋਈ। ਬਾਈ ਦੇ ਵਿੱਚ ਜਿਹੜੀ ਝੁੰਦਾ ਕਮੇਟੀ ਬਣੀ, ਲਗਭਗ ਸੌ ਹਲਕਿਆਂ ਦੇ ਵਿੱਚ ਵਰਕਰਾਂ ਦੀਆਂ ਭਾਵਨਾਵਾਂ ਸਨ ਕਿ ਲੀਡਰਸ਼ਿਪ ਦੇ ਵਿੱਚ ਤਬਦੀਲੀ ਲਿਆਂਦੀ ਜਾਵੇ, ਪਰ ਮੈਂ ਸਮਝਦਾ ਕਿ ਬਹੁਤ ਦੇਰ ਕਰ ਦਿੱਤੀ, ਪਾਰਟੀ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਜਿੱਥੇ ਗ੍ਰਾਫ ਡਿੱਗਦਾ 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 ਇਸ ਲੈਵਲ ਤੇ ਆ ਗਿਆ ਕਿ ਚਾਰ ਉਮੀਦਵਾਰ ਵੀ ਖੜੇ ਜਿਹੜੇ ਆ ਉਹ ਨਹੀਂ ਕਰ ਸਕੇ। ਤੇ ਮੈਂ ਉਮੀਦ ਕਰਦਾ ਵਰਕਿੰਗ ਕਮੇਟੀ ਜਿਹੜੀ ਹੈ ਪੰਥਕ ਸੋਚ ਦਾ ਪਹਿਰਾ ਦਿੰਦੀ ਹੋਈ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਸੋਚ ਤੇ ਪਹਿਰਾ ਦਿੰਦੀ ਹੋਈ ਤੁਰੰਤ ਅਸਤੀਫਾ ਮਨਜ਼ੂਰ ਕਰਕੇ ਤੇ ਸ਼੍ਰੋਮਣੀ ਅਕਾਲੀ ਦਲ ਦੀਆਂ ਵਰਕਰਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਸਮੁੱਚੇ ਪੰਥ ਨੂੰ ਇਕੱਠਾ ਕਰਕੇ ਤੇ ਕੋਈ ਸਾਂਝਾ ਫੈਸਲਾ ਜਿਹੜਾ ਭਾਵੇਂ ਪ੍ਰੈਜ਼ੀਡੀਅਮ ਦੇ ਰੂਪ 'ਚ ਹੋਵੇ, ਭਾਵੇਂ ਪ੍ਰਧਾਨ ਦੇ ਰੂਪ 'ਚ ਹੋਵੇ, ਭਰਤੀ ਤੱਕ ਸਾਂਝਾ ਬਣਨਾ ਚਾਹੀਦਾ ਹੈ। ਜਿਹੜੇ ਲੋਕ ਛੱਡ ਕੇ ਗਏ ਨੇ ਉਹਨਾਂ ਨੂੰ ਵੀ ਵਾਪਸ ਆਉਣ ਦਾ ਸੱਦਾ ਸਭ ਨੂੰ ਦੇਣਾ ਚਾਹੀਦਾ ਹੈ, ਤਾਂ ਹੀ ਪੰਥ ਇਕੱਠਾ ਹੋਏਗਾ, ਤਾਂ ਹੀ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਏਗਾ। ਇਸ ਕਰਕੇ ਤੁਰੰਤ ਜਿਹੜਾ ਹੈਗਾ ਇਹ ਇਸ ਗੱਲ ਤੇ ਪਹਿਰਾ ਦੇ ਕੇ ਤੇ ਸਾਰਿਆਂ ਨੂੰ ਇਕੱਠੇ ਕਰਨ ਦੀ ਕਵਾਇਦ ਜਿਹੜੀ ਹੈ ਸਾਰੀ ਲੀਡਰਸ਼ਿਪ ਨੂੰ ਸ਼ੁਰੂ ਕਰਨੀ ਚਾਹੀਦੀ ਹੈ। ਅਗਰ ਕੋਈ ਅੜਚਨ ਆਉਂਦੀ ਹੈ ਤੇ ਮਾਨਯੋਗ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਇਹ ਫੈਸਲਾ ਪਹੁੰਚਿਆ ਹੋਇਆ ਤੇ ਮੈਂ ਬੇਨਤੀ ਵੀ ਕਰੂੰਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਆਪਣੀ ਸੇਧ ਦੇ ਕੇ ਸਮੁੱਚੇ ਪੰਥ ਨੂੰ ਇਕੱਠਾ ਕਰਕੇ ਪੰਥਕ ਨੁਮਾਇੰਦਾ ਜਮਾਤ ਨੂੰ ਤਕੜਾ ਕਰਨ।